ਆ ਜਾਓ ਮੈਂ ਦਾ ਕੋਲਾ ਪ੍ਰਾਈਵੇਟ ਆ ਵੀਰੇ ਬੰਦਾ ਪ੍ਰਾਈਵੇਟ ਆ ਵੀਰੇ ਕਬੱਡੀ ਦੇ ਬੱਚੇ ਆ ਤੇਰੀ ਆ ਪਾੜੀਆਂ ਨਾ ਕੋਈ ਟੋਲਣਾ ਨਾ ਕੋਈ ਆ ਜਾਵਾਂ ਮੇਰੇ ਇਲਾਕੇ ਦੇ ਰੱਜੀ ਸੱਟ ਕਿਵੇਂ ਕਿਵੇਂ ਵੇਖ ਰਹੇ ਹੋ ਇਹ ਜੋਰ ਹੁਣ ਪੁਲਿਸ ਵੱਲੋਂ ਤੁਹਾਨੂੰ ਟੋਕੇ ਜਾਂਦੇ ਬਹੁਤ ਜਿਆਦਾ ਟੱਕਾ ਹੋ ਰਿਹਾ ਹੈ ਪੁੱਛਣਾ ਕੁਝ ਪੂਰੇ ਆਪ ਨੂੰ ਮੋਬਾਈਲ ਚੋਰੀ ਕਰ ਲਿਆ ਇਹਨਾਂ ਨੂੰ ਘੁੱਟੇ ਮੈਂ ਤੇਰੀ ਕੀ ਕਰਾਂ ਇਹਨਾਂ ਤੋਂ ਕਿਸਨੇ ਕਿਸਨੇ ਇੱਕ ਦੂਜੇ ਦਾ ਇਹ ਆਪਸੀ ਕਿਤੇ ਨਾ ਰਹੇ ਜਿੱਥੇ ਮਰਚੂ ਹੋ ਮੈਂ ਦਾ ਹੋ ਗਿਆ ਮੈਂ ਜਾ ਕੀ ਹੋ ਗਿਆ ਮੈਂ ਦਾ ਹੋ ਗਿਆ ਮੈਂ ਰੋਡ 'ਤੇ ਬਾਤ ਕਰ ਰਿਹਾ ਹਾਂ ਗੋਲੀ ਮਾਰ ਤੇ ਮੇਰਾ ਵੀ ਨਾਲੇ ਬਾਰੇ ਜੇ ਗੋਲੀ ਮਾਰ ਤੇ ਮੈਂ ਨਹੀਂ ਦਾਣਾ ਗੋਲੀ ਮਾਰਦੇ ਗੋਲੀ ਮਾਰਦੇ ਸਾਨੂੰ ਗੋਲੀ ਮਾਰਦੇ ਨਹੀਂ ਨਹੀਂ ਦਾਣਾ ਨਹੀਂ ਸਾਨੂੰ ਗੋਲੀ ਮਾਰਦੇ ਹੋ ਬਹੁਤ ਸਾਰੇ ਮੁੰਡੇ ਨਾਲ ਤਾਂ ਕਾਗਜ਼ ਇਹਦੇ ਅਸੀਂ ਇੱਕ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕਹਿੰਦੀ ਸੀ ਇੱਥੇ ਅੰਗਰੇਜ਼ਾਂ ਦੀ ਨੌਕਰੀਆਂ ਕਰਨਗੇ ਅੱਜ ਕੱਚੇ ਕੰਮ ਹੈ ਜੋ ਨਗਨੀਆਂ ਤਨਖਾਹਾਂ ਤੇ ਕੰਮ ਕਰਦੇ ਆ ਉਹਨਾਂ ਨੂੰ ਕੋਟ-ਕੋਟ ਕੇ, ਕਸੀੜ-ਕਸੀੜ ਕੇ, ਕੱਪੜੇ ਪਾੜ ਕੇ ਉਹਨਾਂ ਨੂੰ ਰੈਸਟ ਕਰਕੇ ਜਿਹੜੀ ਪੰਜਾਬ ਪੁਲਿਸ ਦਾ ਪ੍ਰਸ਼ਾਸਨਾਂ ਲੈ ਕੇ ਜਾ ਰਿਹਾ। ਜੋ ਮਨਪਾਤ ਦੀ ਘਟਨਾ ਅਸੀਂ ਇਹਦੀ ਨਿੰਦਾ ਕਰਦੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਜਿਹੜਾ ਪ੍ਰੋਟੈਸਟ ਆ ਕਰਾਂਗੇ। ਠੀਕ ਹੈ ਬਾਈ। ਕੰਮੀ ਦੇ ਡਿੱਪੂ ਤੋਂ ਮੈਸੂਬਾ ਅਗੂਆਲੀ ਪੂਰਾ ਚੁਣੀ ਹੁੰਦਾ। ਤੁਸੀਂ ਦੇਖੀਏ ਦੇਖੋ ਤੁਸੀਂ ਦੇਖ ਹੀ ਰਹੇ ਹੋ। ਜਿਹੜੀ ਪੰਜਾਬ ਸਰਕਾਰ ਜਿਹੜੀ ਜਿਵੇਂ ਚੜੀ ਗਈ। ਸਾਡੇ ਸਾਧੀਆਂ ਨੂੰ ਇੱਥੇ ਅਸੀਂ ਸ਼ਾਦਮਈ ਚਿੰਤਾ ਨਾਲ ਧਰਨਾ ਕਰ ਰਹੇ ਸੀ ਤੇ ਸ਼ਾਦਮਈ ਤਰੀਕੇ ਨਾਲ ਬੈਠਿਆਂ ਨੂੰ ਜ਼ਬਰਦਸਤੀ ਫੰਦਾ ਜਿਹੜਾ ਸਰਕਾਰ ਨੇ ਵਰਤ ਕੇ ਧੱਕੇਸ਼ਾਹੀ ਕੀਤੀ ਆ ਲਾਦੀ ਜਾਰਜ ਕਰਕੇ ਸਾਡੇ ਸਾਧੀਆਂ ਦੀਆਂ ਪੱਗਾਂ ਲਈਆਂ ਨੇ ਕੱਪੜੇ ਤੱਕ ਲਾ ਕੇ ਸਾਨੂੰ ਧੱਕੇ ਨਾਲ ਰੈਸ਼ ਕਰ ਰਹੀ ਹੈ ਸਰਕਾਰ ਤੇ ਸਾਡਾ ਪੀਸ ਪੁਣੀ ਦੀ ਆ ਇਹ ਜਿੰਨਾ ਕਹਿਾਈ ਕਰਦੇ ਲਾਖੀ ਚਾਰਜ ਕਰਕੇ ਸਰਕਾਰ ਜਮਾ ਸਿੱਧੇ ਤੌਰ ਤੇ ਧੱਕਾ ਕਰ ਰਹੀ ਹੈ ਤੇ ਆਪਣੀ ਕੁਰਸੀਆਂ ਦਾ ਨਜ਼ਾਇਜ਼ ਦਾ ਚੱਕਰੀ ਆ ਪਾਣੀ ਨਹੀਂ ਪਾਣੀ ਪੀ ਲੂਗਾ ਮੈਨੇਜਰ ਆਵੇਗਾ ਮੈਨੂੰ ਬਹਿ ਜਾ ਬਹਿ ਜਾ ਬਹਿ ਜਾ ਅੱਗੇ ਪੱਤੀ ਨਾਲ ਇਹਦਾ ਦਾ ਕੋਈ ਵੀ ਭਾਜੋ ਕੋਈ ਨਾ ਅਸੀਂ ਘੜਦਾ ਬਈ ਕੋਈ ਨਾ ਕੋਈ ਵੀ ਭਾਜੋ ਕੋਈ ਨਾ ਜੋਮੇ ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਕੀ ਕਹੋਂਗੇ ਇਸ ਦੇ ਉੱਪਰ ਬਾਲੀਪੁਰ ਤਾਂ ਸਰਾ ਸਰ ਧੱਕਾ ਕਰਦੀ ਐ ਪੁਰਸ ਕੋਲ ਕੋਈ ਚਾਰਾ ਹੀ ਹੈ ਨਹੀਂ ਪੰਜਾਬ ਦੀ ਪੁਲਿਸ ਧੱਕਾ ਕਰਨ ਵਾਸਤੇ ਆਵਾਜ਼ ਕਿਹੜੀਆਂ ਮੰਗਾਂ ਲੈ ਕੇ ਬੈਠੇ ਸੀ ਕੋਈ ਨਾਗਰਿਕ ਸੁਲਕਿਆਤ ਨਹੀਂ ਸਿਵਾਏ ਲੀਡਰਾਂ ਦੇ ਕੋਈ ਤਰੱਕਿਆਤ ਨਹੀਂ ਸਿਰਫ ਸਿਵਾਏ ਲੀਡਰਾਂ ਦੇ ਕੋਈ ਤਰੱਕਿਆਤ ਨਹੀਂ ਪੰਜਾਬ ਦਾ ਹਰੇਕ ਨਾਗਰਿਕ ਖਤਰੇ ਦੇ ਵਿੱਚ ਐ ਇਹ ਪੁਲਿਸ ਦਿਨ ਬਤ ਧੱਕਾ ਕਰਨ ਜਾਣਦੀ ਐ ਪੁਲਿਸ ਧੱਕੇ ਚਾਹੀਦਾ ਕਣੌਣਾ ਰੂਪ ਐ ਕਾਲਾ ਰੂਪ ਐ ਇਹ ਪੰਜਾਬ ਦੀ ਪੁਲਿਸ ਨਹੀਂ ਇਹ ਪੰਜਾਬ ਦੀ ਪੁਲਿਸ ਨਹੀਂ ਆਈਗੀ ਤੇ ਸਿਰ ਤੇ ਪੱਕਾ ਬਣ ਕੇ ਸਾਡੇ ਪਰਦਾਦਿਆਂ ਦਾ ਪੰਗਾ ਲਾਉਣੀ ਦਾ ਇਹ ਪੰਜਾਬ ਦੀ ਪੁਲਿਸ ਨਹੀਂ ਆਈ ਤੇ ਸਾਡੀ ਰੋਡ ਵਿੱਚ ਬੰਦ ਹੋਊਗੀ ਇਹਨਾਂ ਨੇ ਰੋਡ ਵਿੱਚ ਬੰਦ ਕਰਾ ਦੇਣੀ ਆ ਸਾਡੇ ਬੰਦੇ ਕੱਖ ਨਹੀਂ ਬੱਜਣਾ ਰੋਡਵੇਜ ਨੂੰ ਬਚਾ ਲਓ ਪੰਜਾਬ ਦੀ ਜਨਤਾ ਨੂੰ ਹੱਥ ਬਣ ਕੇ ਬਹਿਤੀ ਆ ਰੋਡਵੇਜ ਨੂੰ ਚਾਰੋ ਤੇ ਰੋਡਵੇਜ ਬਚਾ ਲਓ ਰੋਡਵੇਜ ਖਰਾਬ ਹੋ ਜਣੀਆਂ